ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਭਰਾਵਾਂ ਨੂੰ ਤੇ ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਗੱਲ ਕਰਦੇ ਹਾਂ ਕਿ ਇੱਕ ਮਾਂ ਹੀ ਹੈ ਵੀ ਜਿੱਦਣ ਇੱਕ ਬੱਚਾ ਪੈਦਾ ਹੁੰਦਾ ਵੀ ਉਹਦੇ ਰੋਣ ਤੇ ਮਾਂ ਉਦਣ ਹੱਸਦੀ ਆ, ਤੇ ਉਦੋਂ ਬਾਅਦ ਕੋਈ ਐਸਾ ਦਿਨ ਨਹੀਂ ਹੁੰਦਾ ਵੀ ਜਿੱਦਣ ਇੱਕ ਬੱਚਾ ਰੋਵੇ ਤੇ ਮਾਂ ਉਦਣ ਹੱਸੇ। ਤੇ ਮਾਂ ਦਾ ਦੇਣ ਕੋਈ ਨਹੀਂ ਦੇ ਸਕਦਾ, ਮਾਂ ਦਾ ਕਰਜ਼ਾ ਕੋਈ ਨਹੀਂ ਲਾਹ ਸਕਦਾ। ਤੇ ਇਹਦੇ ਰਿਲੇਟਡ ਹੀ ਅਗਾਂਹ ਆਪਣੀ ਗੱਲ ਹੋਣੀ ਆ ਵੀ ਇੱਕ ਪੁੱਤ ਹੁੰਦਾ ਮਾਂ ਦਾ, ਤੇ ਉਹ ਆਪ ਆਪਦੀ ਮਾਂ ਕੋਲੇ ਆ ਕੇ ਕਹਿੰਦਾ, ਮਾਂ, ਕਹਿੰਦਾ, ਮੈਂ ਤੇਰੇ ਨਾਂ ਤੇ ਹਸਪਤਾਲ ਬਣਾ ਤੇ, ਤੇਰੇ ਨਾਂ ਤੇ ਫੈਕਟਰੀਆਂ, ਤੇਰੇ ਨਾਂ ਤੇ ਐਡੇ ਐਡੇ ਮੈਂ ਆਪਦੇ ਕਾਰੋਬਾਰ ਸ਼ੁਰੂ ਕਰਤੇ। ਕਹਿੰਦਾ ਵੀ ਮੈਂ ਹੁਣ ਤੇਰਾ ਕਰਜ਼ਾ ਲਾਹੁਣਾ ਗਾ। ਵੀ ਲੋਕ ਕਹਿੰਦੇ ਆ ਮਾਂ ਦਾ ਕਰਜ਼ਾ ਕਦੇ ਕੋਈ ਦੇ ਨਹੀਂ ਸਕਦਾ, ਕਹਿੰਦਾ ਮੈਂ ਹੁਣ ਤੁਹਾਡਾ ਵੀ ਕਰਜ਼ਾ ਲਾਹੁਣਾ ਗਾ, ਤੇ ਹੁਣ ਦੱਸ ਵੀ ਮੈਂ ਕੀ ਕਰਾਂ ਵੀ ਮੈਂ ਕਰਜ਼ਾ ਲਾਹ ਦਾਂ। ਤੇ ਉਹਦੀ ਮਾਂ ਕਹਿੰਦੀ ਆ, ਰਹਿਣ ਦੇ ਪੁੱਤ, ਵੀ ਕਰਜ਼ੇ ਕਿੱਥੇ ਵੀ ਲਹਿੰਦੇ ਆ ਜਾਂ ਐਵੇਂ। ਨਹੀਂ, ਕਹਿੰਦਾ, ਮੈਂ ਲਾਹੁਣਾ ਹੀ ਲਾਹੁਣਾ। ਅੱਛਾ, ਉਹਦੀ ਮਾਂ ਕਹਿੰਦੀ ਅੱਛਾ। ਤੇ ਉਹਦੀ ਮਾਂ ਫਿਰ ਕਹਿੰਦੇ ਚੱਲ ਠੀਕ ਹੈ। ਤੇ ਉਹ ਬਾਈ ਹੁਣ ਰਸੋਈ 'ਚ ਲੈ ਜਾਂਦੀ ਆ, ਰਸੋਈ 'ਚ ਜਾਂਦਾ ਤੇ ਉੱਥੇ ਉਹ ਜਿਹੜਾ ਚਕਲਾ ਹੁੰਦਾ ਰੋਟੀ ਜਿਹਦੇ ਤੇ ਆਪਾਂ ਵੇਲਦੇ ਹਾਂ, ਤੇ ਉਹ ਚਕਲਾ ਨੂੰ ਚਕਲੇ ਨੂੰ ਉਹਦੇ ਢਿੱਡ ਨਾਲ ਬੰਨ੍ਹ ਦਿੰਦੀ ਆ। ਤੇ ਉੱਤੋਂ ਫਿਰ ਉਹਨੂੰ ਕਹਿੰਦੀ ਆ, ਸੂਟ ਬੂਟ ਪਾ ਕੇ ਤੇ ਸ਼ਾਮ ਨੂੰ ਮਿਲਦੇ ਆ, ਤੂੰ ਜਾ ਆਪਦੇ ਕੰਮ ਤੇ, ਬਿਜ਼ਨਸ ਤੇ। ਤੇ ਸਾਰਾ ਦਿਨ ਬੀਤਣ ਤੋਂ ਬਾਅਦ ਜਦੋਂ ਉਹਦਾ ਪੁੱਤ ਘਰੇ ਆਉਂਦਾ ਗਾ ਤੇ ਆਉਣ ਸਾਰ ਆਪਦੀ ਮਾਂ ਦੇ ਪੈਰਾਂ 'ਚ ਡਿੱਗ ਜਾਂਦਾ ਤੇ ਰੋਣ ਲੱਗ ਜਾਂਦਾ। ਕਹਿੰਦਾ, ਮਾਂ, ਇੱਕ ਮਾਵਾਂ ਹੀ ਹੁੰਦੀਆਂ ਜਿਹੜੀਆਂ ਆਪਦੇ ਬੱਚੇ ਨੂੰ ਨੌ ਨੌ ਮਹੀਨੇ ਕੁੱਖ 'ਚ ਰੱਖਦੀਆਂ। ਕਹਿੰਦਾ ਮੇਰੇ ਤੋਂ ਤਾਂ, ਕਹਿੰਦਾ, ਤੇਰੇ ਦੋ ਕਿੱਲੋ ਦਾ ਕਿੱਲੋ ਦਾ ਹੁੰਦਾ ਉਹ ਚਕਲਾ ਹੀ ਨਹੀਂ, ਕਹਿੰਦਾ, ਸਾਂਭਿਆ ਗਿਆ ਹੈਗਾ। ਕਹਿੰਦਾ ਮੈਨੂੰ ਮਾਫ ਕਰ ਦੇ ਮਾਂ, ਮੈਂ, ਕਹਿੰਦਾ, ਆਪਦੇ ਹੋਸ਼ ਪੁਣੇ ਵਿੱਚ, ਕਹਿੰਦਾ, ਮੈਂ ਇਹ ਕਹਿ ਬੈਠਾ ਵੀ ਮੈਂ ਮਾਂ ਦਾ ਇੱਕ ਦਾ ਕਰਜ਼ਾ ਦੇਣਾ ਗਾ। ਤੇ ਮਾਵਾਂ ਦੇ ਕਰਜ਼ੇ ਵੀ ਕੋਈ ਵੀ ਨਹੀਂ ਦੇ ਸਕਦਾ, ਮਾਵਾਂ ਦੀ ਦੇਣ ਕਿੱਥੇ ਕੋਈ ਦੇ ਸਕਦਾ। ਮਾਵਾਂ ਆਪ ਭੁੱਖ ਕੱਟ ਕੇ ਆਪਦੇ ਬੱਚੇ ਨੂੰ ਵੀ ਖਵਾਉਂਦੀਆਂ ਪਿਆਉਂਦੀਆਂ, ਇੰਨੇ ਤਸੀਹੇ ਦਿੰਦੀਆਂ ਆਪਦੇ, ਵੀ ਇੱਕ ਮਾਂ ਹੀ ਐਸਾ ਯੋਧਾ ਜੋ ਆਪਦੇ ਬੱਚੇ ਲਈ ਬਹੁਤ ਜ਼ਿਆਦਾ ਸੰਘਰਸ਼ ਕਰਦੀ ਹੈ। ਤੇ ਸਰਵਣ ਪੁੱਤ ਵਰਗੇ ਹੋਏ ਆ ਵੀ ਜੋ ਮਾਂ ਪਿਓ ਨੇ ਇੰਨਾ ਸਾਂਭਿਆ। ਅੱਜ ਕੱਲ੍ਹ ਤਾਂ ਕੋਈ ਮਾਂ ਪਿਓ ਨੂੰ ਸਾਂਭ ਲੇ, ਪਿਆਰ ਨਾਲ ਬੋਲ ਲੇ, ਉਹੀ ਇੱਕ ਮਾਂ ਦਾ ਕਰਜ਼ਾ ਲਹਿਣ ਦੇ ਬਰਾਬਰ ਕੰਮ ਹੋ ਜਾਂਦਾ। ਫਿਰ ਵੀ ਕਿੱਥੇ ਅੱਜ ਕੱਲ੍ਹ ਜਿਹੜਾ ਨਹੀਂ ਸਾਂਭਦਾ ਕੋਈ ਮਾਂ ਬਾਪ ਨੂੰ ਇੰਨਾ, ਫਿਰ ਕਰਜ਼ੇ ਕਿੱਥੇ ਲਹਿੰਦੇ ਮਾਂ ਬਾਪਾਂ ਦੇ। ਤੇ ਬਹੁਤ ਵਧੀਆ ਗੱਲ ਸੀ ਵੀ ਮਾਵਾਂ ਦੇ ਕਰਜ਼ਾ ਨਹੀਂ ਕੋਈ ਲਾਹ ਸਕਦਾ। ਤੇ ਬਸ ਇੰਨਾ ਹੀ ਕਰ ਸਕਦੇ ਹਾਂ ਕਿ ਮਾਂ ਬਾਪ ਨਾਲ ਵਧੀਆ ਬੋਲੋ ਚਾਲੋ, ਵੀ ਇੱਕ ਬੱਚੇ ਵਾਂਗੂ ਟਰੀਟ ਕਰੋ, ਜਿਵੇਂ ਤੁਹਾਨੂੰ ਆਪ ਤੁਹਾਡੇ ਮਾਂ ਬਾਪ ਬੱਚੇ ਵਾਂਗੂ ਟਰੀਟ ਕਰਦੇ ਆ, ਵੀ ਤੁਹਾਡੀ ਖੁਸ਼ੀ ਲਈ ਸਾਰਾ ਕੁਝ ਕਰਦੇ ਆ, ਉਵੇਂ ਆਪਾਂ ਨੂੰ ਆਪਦੇ ਮਾਂ ਬਾਪ ਲਈ ਕਰਨਾ ਚਾਹੀਦਾ ਹੈਗਾ। ਤੇ ਛੋਟੀ ਜਿਹੀ ਸੀਗੀ ਗੱਲ, ਬਹੁਤ ਵਧੀਆ ਮੈਨੂੰ ਲੱਗੀ, ਤੇ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗੀ? ਧੰਨਵਾਦ ਜੀ।